ਹਾਂ ਬਾਬਾ।
ਕਾਲੇ ਬੱਕਰੇ ਦਾ।
ਇਹਦਾ ਬਾਬਾ 50,000 ਰੁਪਇਆ।
ਕਿਉਂ ਜੀ?
ਚੱਲ ਲਈ ਚੀਜ਼ ਹੈ ਚ ਲੱਖ ਮੰਗੇ।
ਨਾ ਨਾ, ਕੋਈ ਨਹੀਂ, ਮੈਂ ਤੈਨੂੰ ਦਿਖਾਇਆ ਵੀ ਇਹ ਦੇਖ ਲਓ ਵੀ ਹੈਗਾ।
ਨਹੀਂ, ਤੇਰੇ ਦੁਕਾਨਦਾਰੀ ਦੇ ਹਿਸਾਬ ਚ ਨਹੀਂ ਆਉਣਾ।
ਦੇਖ ਲਓ ਜੀ, ਜਿੰਨੇ ਕਾ ਤੈਨੂੰ ਲੱਗਦਾ ਉਹਨਾਂ ਕਹਿੰਦੇ।
ਨਾ ਲੰਦਰਾ।
ਤੁਸੀਂ ਕਹਿ ਦੋ ਕੁਛ ਨਾ ਕੁਛ ਤਾਂ ਕਹੋ।
ਆਪਾਂ ਨਹੀਂ ਕਹਿੰਦੇ, ਤੇਰਾ ਕੀ ਲੋੜ ਆ ਕੱਚਾ ਕਰੀਏ।
ਨਾ ਉਹਦਾ ਗੱਲ ਚ।
ਹਾਂ,
ਇਹ ਵਜਨ ਦੇ ਹਿਸਾਬ ਤੇ ਵਿਕਣੇ ਨੇ, ਦੁਕਾਨ ਵਾਸਤੇ ਲੈਣਾ, ਕੱਟਣ ਦੇ ਹਿਸਾਬ ਚ ਲੈਣਾ, ਗੋਸ਼ਤ ਦੇ ਹਿਸਾਬ ਨਾਲ ਲੈਣਾ।
ਉਹ ਪਤਾ ਦੁਕਾਨ ਹੈ ਮੇਰੀ, ਮੈਂ ਕਿਹੜਾ
ਠੀਕ ਹੈ ਜੀ।
ਠੀਕ ਹੈ ਨਾ ਗੱਲ?
ਉਹ ਆਪਣੇ ਵਾਲਾ ਲਿਖਾ।
ਇਹ ਕਿਹੜਾ ਮਹਾਰਾਸ਼ਟਰ ਜਾਣਾ ਵੀ ਪਿਓਰ ਬੀਟਲ ਹੈ, ਕਾਲਾ ਚਮਕਦਾਰ ਬੱਕਰਾ ਹੈ
ਹਾਂ ਹਾਂ
ਹਾਂ।
ਵੀ ਬੰਬੇ ਨੂੰ ਭੇਜਣਾ, ਇਹ ਉੱਥੇ ਆਰਡਰ ਤੇ ਜਾਣਾ, ਸਲੀਮ ਹੋਰਾਂ ਨੇ ਲੈਣਾ, ਨਾਸ਼ਕ ਵਾਲਿਆਂ ਨੇ।
ਤਾਜ ਜੀ, ਗੱਲ ਸੁਣ ਮੇਰਾ, ਇੱਧਰ ਸੁਣ ਲੈ।
ਹੈ
ਇਹਦਾ ਤੈਨੂੰ ਦੀਦਾ ਸੀਸਾ ਤੈਨੂੰ ਨਹੀਂ ਦਾ ਸਾਹਮਣੇ।
ਨਹੀਂ ਲਾਣੇਦਾਰਾ, ਗੱਲ ਸੁਣਾ, ਇਹਨਾਂ ਨੇ ਪੈਸੇ ਨਹੀਂ ਨਾ ਲਾਉਣੇ, ਵਜਨ ਤੇ ਲਾਉਣਗੇ ਤਾਂ।
ਹਾਂ, ਉਹ ਤਾਂ ਮੈਨੂੰ ਵੀ ਪਤਾ ਮੈਂ ਹੁਣ ਵਜਨ ਦੀ ਲੈਂਗੇ, ਹੋਰ ਕੀ ਖਾਤੇ ਲੈਣਗੇ।
ਉਹ ਰਾਜੂ ਯਾਰ, ਇਹਨਾਂ ਨੂੰ ਪਾਣੀ ਪੂਣੀ ਪੀਣ ਦੇ, ਹਲੇ ਇਹ ਗਰਮ ਹੋਏ ਆਏ ਨੇ, ਤੁਸੀਂ ਨਾ ਛੇੜੋ, ਮੂੰਹ ਪਰਾਂ ਹੋ ਜਾਓ।
ਚਲੋ ਠੀਕ ਹੈ ਜੀ।
ਹਜੇ 10 ਮਿੰਟ ਦਮ ਲੈ, ਠੰਡੇ ਹੋਣ ਦੇ।
ਉਹ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ
ਚਲੋ ਕੋਈ ਨਹੀਂ, ਆਪਾਂ ਵਿਚਾਰੇ ਨੂੰ ਕੀ ਕਹਿਤਾ ਫਿਰ, ਆਪਾਂ ਤਾਂ ਕੁਛ ਨਹੀਂ ਕਿਹਾ।
ਨਾ ਨਾ ਰੱਲੀ ਲੈਣ ਨੂੰ ਕੀ ਯਾਰ, ਕਿੱਡੀ ਕੁ ਦੂਰ ਹੈ ਰੱਲੀ, ਤੂੰ ਹੀ ਮਾਰੀ ਜਾਂਦੇ ਗੱਪ ਯਾਰ।
ਹਾਂ, ਚੱਲ ਕੋਈ ਨਾ, ਤੈਂ ਮੁੱਲ ਦੱਸਤਾ ਉਹਨੇ, ਕੋਈ ਗੁੱਸਾ ਨਹੀਂ ਹੈਗਾ।
ਉਹ ਖੜਾ ਬੱਕਰਾ ਦੇਖ ਯਾਰ।
ਹਾਂ, ਇਹਦਾ ਕੀ ਗੁੱਸਾ ਯਾਰ, ਕੋਈ ਆਪਣਾ ਕੀ ਗੁੱਸਾ
ਆਪਾਂ ਤਾਂ ਤੇਰਾ ਮੁੱਲ ਲਾਇਆ ਵੀ ਨਹੀਂ, ਕੱਚਾ ਵੀ ਨਹੀਂ ਕਰਿਆ, 2 ਰੁਪਈਏ ਵੀ ਨਹੀਂ ਲਾਏ ਵੀ ਤੈਨੂੰ ਪੜਦਾ
ਹਾਂ,
ਉਹਦਾ ਜਿੱਥੇ ਜੇ ਉਹਨੂੰ ਪੜਤਾ ਦੇ ਤਾਂ ਬੋਲ ਪਾਉਂਦਾ, ਨਹੀਂ ਬੋਲ, ਚੁੱਪ ਕਰਕੇ।
ਪਲਮਾ ਤੇਰਾ। ਆਪਣੇ ਪਾਪਾ ਬੋਲੇ ਹੀ ਨਹੀਂ।
ਮਰਜ਼ੀ ਅਗਲੀ ਯਾਰ।
ਹਾਂ, ਰਾਜੂ ਵੀ ਚੁੱਪ ਕਰਕੇ।
ਇਹ ਤਾਂ ਗੱਲ ਹੋਰ ਹੋ ਗਈ। ਅੱਛਾ ਜੀ, ਲਾ ਬਈ, ਕੀ ਲਾਉਣਾ?
ਕੀ ਲਾਉਣਾ? ਬੋਲ, ਗੱਲ ਕਰ ਲਓ, ਤੈਨੂੰ ਬੱਕਰਾ ਲਵਾ ਮੰਗ।
ਹੈ ਨਹੀਂ ਕੀ ਇਹਦੇ ਮਿੱਤਰ ਦਾ ਜਮਾ ਦਾ
ਪੈਸੇ ਦਾ ਲਾ।
ਸੌਦਾ ਹੀ ਨਹੀਂ ਬਣਨਾ।
ਬਣੂਗਾ।
ਜਮੀ ਜ਼ੀਰੋ ਲਾ।
ਹਾਂ ਹਾਂ
ਜ਼ੀਰੋ ਹੀ ਲਾਈਏ,
ਹਾਂ,
ਜ਼ੀਰੋ ਲਾ ਦੇ।
ਤੂੰ ਹੀ ਦੇਖ ਲਾ ਦੇ ਹਿਸਾਬ ਨਾਲ।
ਨਹੀਂ, ਤੂੰ ਲਾ।
ਪਹਿਲਾਂ ਤੇਰਾ ਹੱਕ ਬਣਦਾ ਹੈ।
ਹੈਂ,
ਪਹਿਲਾ ਹੱਕ ਤੇਰਾ।
ਪਤਾ ਨਹੀਂ ਲਾਉਣਾ।
ਹਾਂ।
ਜਮੀ ਲਿੱਸਾ ਕੁਛ ਭੈਣ ਚੋਦ ਨੂੰ ਪਾਇਆ ਨਹੀਂ।
ਉਹ ਤਾਂ ਦੀਂਦਾ ਹੀ ਆਪਾਂ ਨੂੰ।
ਤੇਰੇ ਸਾਹਮਣੇ ਖੜਾ ਬਾਈ।
ਤੂੰ ਮਾਰ ਸੱਤ ਕਿੱਥੇ ਵੱਜਦੀ ਹੈ ਫਿਰ?
ਵੇਚਣ ਵਾਲੀ ਗੱਲ ਕਰੋ ਜੀ।
ਵੇਚਣ ਵਾਲੀ ਗੱਲ, ਗੱਲ ਸੁਣ ਲੈ।
ਵੇਚਣ ਵਾਲੀ ਕਰਾਂਗੇ।
ਡਫਾਰ ਤੂੰ ਵੀ ਨਾ ਮਾਰੀ, ਮੈਂ ਵੀ ਨਾ ਮਾਰੀ, ਇੰਨੇ ਬੰਦੇ ਸੁਣਦੇ ਨੇ, ਗੱਲ ਕਰ ਲੈਣ ਵਾਲੀ।
ਹਾਂ, ਪਿਆ ਜਾ, ਗੱਲ ਕਰ ਤੂੰ ਤੂੰ
ਤੂੰ ਗੱਲ ਕਰ ਪਹਿਲਾਂ ਮਾਲ ਮੁੱਲ ਲੈਣ ਤੇ
ਮਾਲ ਮਾਸੀ ਦਾ
ਲਾ।
ਆ ਗਿਆ।
ਲਾਤਾ, ਤੂੰ ਲਾ।
ਐ ਕਿਵੇਂ ਲਾਤਾ?
ਤੂੰ ਮੁੱਲ ਆਪਦਾ, ਤੂੰ ਅਸੀਂ ਨੇ ਲਾਤਾ, ਤੂੰ ਲਾ ਮੁੱਲ ਕੀ ਲਾਉਣਾ।
25,000 ਦਾ 25 ਕਿਲੋ ਹੈਗਾ ਵਜਨ ਇਹਦੇ ਚ?
ਬਾਈ ਤੂੰ ਬੋਲ ਜਾ,
ਪੁੱਛ 1000।
25 25
ਲਾ।
ਚਾਹੇ 5 ਰੁਪਏ ਬੋਲ, ਤੂੰ ਬੋਲ ਤਾਂ ਸਹੀ ਕੁਝ ਬੋਲ।
ਇਧਰੋਂ ਆੜੀ ਮੜਾ ਜਾ ਤੂੰ।
ਮੈਂ ਤਾਂ 8000 ਲਾਉਣਾ, 8000 ਬਸ ਫਿਰ।
ਫੇਰ ਨਹੀਂ ਸੌਦਾ ਬਣਦਾ।
ਜਿਵੇਂ ਤਾਂ 25 ਮੰਗ ਲਿਆ, ਮੈਂ 8 ਲਾਤਾ।
ਨਾ ਨਾ, ਉਹ ਤਾਂ ਚਲ ਠੀਕ ਹੈ ਜੀ।
ਉਹਦਾ ਠੀਕ ਹੈ, ਉਹਦਾ ਤੇਰੀ
ਉਹ ਤਾਂ ਠੀਕ ਹੈ, ਲਾਤਾ।
ਹੁਣ ਤੁਸੀਂ ਦੇਖ ਲਓ, ਸੱਟ ਮਾਰ ਕੇ ਰਾਜੂ ਨੂੰ ਪੁੱਛ ਲੈ, ਰਾਤੀ ਮਾਰੂ ਸੱਟ।
ਖੁਸ਼ੀ ਹੈ।
ਹਾਂ, ਮੈਨੂੰ ਪਤਾ ਹੀ ਹੈ।
ਰਾਜੂ ਦਵਾ ਕਿੱਥੇ ਕੁ ਲੱਖ ਦਾ ਤੈਨੂੰ?
ਹੋਰ।
ਨਾ ਇਹਨਾਂ ਦੀ ਕਰੀ ਨਾ ਉਹਨਾਂ ਦੀ ਕਰੀ।
ਐ ਨਹੀਂ ਔਖਾ ਹੈ, ਭਰਮਾ ਹੋਵੇ ਫੇਰ ਵੀ ਹੈ, ਲਿੱਸੜਾ ਭੈਣ ਚੋਦ ਹੋ ਜਾਵੇ।
ਉਹ ਪਰੇ ਹੋ ਜਾਗਾ, ਬੱਕਰਾ ਮਾਰੂ।
ਬਾਈ ਸਾਰੀਆਂ ਗੱਲਾਂ ਛੱਡ, ਬੱਕਰਾ 10,500 ਦਾ ਦੇ। ਉਹ ਨਹੀਂ ਲਊ, ਮੈਂ ਲਊ, ਜ਼ਬਾਨੋਂ ਨਹੀਂ ਭਜਦਾ।
ਠੀਕ ਹੈ ਜੀ,
ਨਹੀਂ।
11,000 ਦਾ ਦਿੰਨੇ।
ਚਲੋ ਜੀ।
ਛੱਡ ਬਈ, ਕੇਸ ਮਰ ਗਿਆ।
ਹਾਂ ਹਾਂ,
ਚੱਲ ਠੀਕ ਹੈ ਫਿਰ।
ਹਾਂ, ਗੱਲ ਠੀਕ ਹੈ।
ਉਸੇ ਦੇ ਪੱਲੇ ਪਾਉਂ 11,000 ਦਾ।
ਹਾਂ ਹਾਂ, ਠੀਕ ਹੈ ਗੱਲ।
ਉਹਨੂੰ ਤਾਂ 12 ਦੀ ਪੈ ਜੂ।
ਬਾਈ ਗੱਲ ਹੋਰ ਹੈ ਛੋਟੇ ਵੀਰ, ਗੁੱਸਾ ਨਾ ਕਰੀ, ਤੂੰ ਬੱਕਰੀਆਂ ਵਾਲਾ ਹੈ, ਖੁਦ ਮੈਂ ਵੀ ਬੱਕਰੀਆਂ ਵਾਲਾ ਹਾਂ, ਸਮਾਜ ਸਾਰਾ ਬੱਕਰੀਆਂ ਵਾਲਾ ਹੈ।
ਨਾ ਨਾ, ਮੈਂ ਲੈਣ ਦੇਣ ਵਾਲੀ ਗੱਲ
ਇਹ ਨਕਾਤ ਇਹ ਹੈ, ਵਿੱਚੋਂ ਛਿਛੜਾ ਬਹੁਤ ਉਤਰੂ।
ਉਹ ਤਾਂ ਤੈਨੂੰ ਪਤਾ ਹੀ ਹੈ।
ਉਹ ਚੱਲ ਮੇਰੀ ਗੱਲ ਸੁਣ ਯਾਰ, ਤੂੰ ਇੱਕ ਚਮਕਾ ਦੇ, ਇੱਕ ਚਮਕਾ ਦੇ।
ਗੱਲ ਸੁਣ ਰਾਜੂ, ਨਾ ਬੋਲੀ ਨਹੀਂ, ਛੱਡ ਪਰੇ ਛੱਡ।
ਮੈਂ ਵੀ ਖੁਦ ਛੁਰੀ ਵਾਲਾ ਕੰਮ ਕਰਕੇ ਛੱਡੇ।
ਉਹ ਬਤਾ,
ਇਹ ਜਿਹੜੀ ਤੇਰੇ ਗੱਲ ਕਹੀ ਹੈ ਲੱਡੂ ਗੱਡੀ ਲੁਹਾਰ ਬੋਲੀ ਸਮਝ ਸਕਦੇ ਆ, ਮੈਂ ਸਮਝ ਸਕਦਾ, ਤੁਸੀਂ ਨਹੀਂ, ਹੋਰ ਕੋਈ ਬੰਦਾ ਨਹੀਂ ਸਮਝ ਸਕਦਾ,
ਫਿਰ ਲੈਣ ਦੇਣ ਵਾਲੀ ਗੱਲ ਕਰੋ।
ਹਾਂ
ਹੋਰ ਕੋਈ ਨਹੀਂ ਸਮਝ ਸਕਦਾ ਨਕਾਤ ਕੀ ਹੈ।
ਹਾਂ, ਸਾਨੂੰ ਪਤਾ ਵੀ ਨਕਾਤ ਇਹ ਹੈ, ਐਡੀ ਗੱਲ ਨਹੀਂ ਹੈਗੀ।
ਲਿੱਸਾ ਮੈਂ ਪਹਿਲੇ ਹੀ ਨਹੀਂ ਫਿੱਟ ਕਰਦਾ।
ਚੌਕਣਾ ਨਹੀਂ, ਚਮਕਦਾਰ ਨਹੀਂ, ਨਿੱਗਰ ਨਹੀਂ ਹੈਗਾ,
ਉਹ ਇੱਕ ਚਮਕਾ ਦੇ, ਇੱਕ ਚਮਕਾ ਦੇ ਰਾਜੂ।
ਚਰਬੀ ਨਹੀਂ ਹੈਗੀ ਨਾ, ਮੁੱਕ ਗਈ। ਉਹ ਮਾਰਿਆ ਜਾਊ ਦੁਕਾਨਦਾਰ ਬੰਦਾ, ਖਤਮ ਹੋ ਜੂ।
ਉਹਨੂੰ ਤਾਂ 12 ਦੀ ਪੈ ਜੂ। ਉਹਨੂੰ ਤਾਂ 12,000।
100 ਰੁਪਈਆ ਉਹਨੇ ਲਿਖਾਈ ਦੇਣਾ, 100 200 ਮੈਂ ਵੀ ਭਾਲੂੰ। ਭੇਡ ਤੇ ਉਹਨੂੰ ਕੋਈ ਨਹੀਂ ਛੱਡਦਾ, ਕੈਂਚੀ ਲਈ ਸਾਰੇ ਫਿਰਦੇ ਨੇ। ਕਿਉਂ ਜੀ? ਮਸਲਾ ਰੋਟੀ ਦਾ ਹੈ।
ਮਸਲਾ ਤਾਂ ਰੋਟੀ ਦੀ।
ਕਿੱਥੇ ਛੱਡਣਾ?
ਬਾਕੀ ਮੁੱਲ ਲਵਾ ਲਈ ਆਪਦਾ ਹੁਣ ਤੂੰ ਜਿਹਦੋਂ ਮਰਜੀ। ਕਿਉਂ ਜੀ?
ਵਿਕੀ ਜਾਂਦਾ ਇੰਨਾ ਤਾਂ ਅੰਬਾਲੇ ਵੀ ਨਹੀਂ ਵਿਕਦਾ ਇਹ।
ਹੈ ਪਤਾ ਹੈ ਮੈਨੂੰ, ਮੈਂ ਰੋਜ਼ ਦਾ ਕੰਮ ਹੈ ਮੰਡੀਆਂ ਦਾ ਯਾਰ ਮੇਰਾ।
ਤੁਹਾਡੇ ਵਾਲੇ ਵਿਕਦੇ ਨਹੀਂ?
ਓਏ ਉਹ ਵੀ ਕੀ ਝੋਲੀਆਂ ਭਰ ਲੀਆਂ, ਉਹ ਵੀ ਵਿਚਾਰੇ ਰੋਂਦੇ ਹੀ ਫਿਰਦੇ ਨੇ, ਝੋਲੀਆਂ ਇਹ ਵੀ ਨਹੀਂ ਭਰਦੇ।
ਹਾਂ, ਨਹੀਂ ਪੱਕੀ ਗੱਲ ਹੈ ਉਹਦਾ ਜਾਂ ਲੈਣਾ ਇਹਨੂੰ ਨਹੀਂ।
ਰਾਜੂ, ਸਹੀ ਲਵਾ ਦੇ, ਦੇ ਦਿਆਂਗੇ, ਸਹੀ ਲਵਾ ਦੇ।
ਹੈਂ,
ਤੂੰ ਦੱਸ, ਤੂੰ ਸਹੀ ਰੇਟ ਲਵਾ ਥੋੜਾ ਫਰਕ
ਮੈਂ ਤਾਂ ਹੁਣ ਸਹੀ ਤੇ ਬਾਈ ਵੀਰੇ ਅਗਲੀ ਚੀਜ਼ ਹੈ ਵਿਚਾਰਾ, ਇਹਦਾ ਵੀ ਦਿਲ ਨਹੀਂ ਦਿਖਾਉਂਦਾ, ਨਾ ਲੈਣ ਵਾਲੇ ਦਾ ਨਾ ਦੇਣ ਵਾਲੇ ਦਾ।
ਹਾਂ, ਠੀਕ ਹੈ ਫਿਰ ਯਾਰ। ਨਹੀਂ, ਸਹੀ ਲੱਗ ਗਿਆ ਤਾਂ ਆਪਾਂ ਦੇ ਦਾਂਗੇ।
ਆਪਾਂ ਨੇ ਆਪਦਾ ਅੰਦਾਜ਼ਾ ਲਾਤਾ, ਉਹ ਲਿਜਾਣ ਵਾਲੇ ਨੂੰ ਨਾ ਲਿਜਾਂਦਿਆਂ ਤੱਕ 11,000 ਚ ਪੈ ਜੂ,
11 ਦਾ ਲੱਗਿਆ।
ਉਹ ਚ 12 ਚ ਲਿਜਾਊ ਵੀ ਸਾਰਾ ਖਰਚਾ ਪੈਣਾ ਤੇ।
ਬੋਲਦੇ।
ਬੋਲਦਾ ਪਤਾ।
ਤੇ ਵੱਡਿਆ ਕਰੇ ਬਾਈ ਚੱਲ ਪਤਾ।
ਊਂ ਤੇਰਾ ਹੁਣ ਵਕਤ ਵਿਚਾਰਨਾ ਦਾ ਵਧੀਆ ਸੀ ਛੋਟੇ ਵੀਰ।
ਕੀ ਵਿਚਾਰ ਲਾ, ਬਸ ਥੋੜਾ ਹੀ ਫਰਕ ਰਹਿ ਗਿਆ।
ਦੇ ਦੇ ਹੈਂ, ਦੇ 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 ਦੇ
ਹਾਂ, ਥੋੜੇ ਦੇ ਦਾਂਗੇ, ਥੋੜਾ ਹੀ ਫਰਕ ਰਹਿ ਗਿਆ।
ਉਹ ਥੋੜਾ ਹੀ ਫਰਕ ਹੈ,
ਦੇ ਦੇ, ਕਾਨੂੰ ਉਹ ਕਰੀ ਅੜੀ ਨਹੀਂ।
ਉਹ ਦੇ ਦਾਂਗੇ ਆਪਾਂ, ਭਾਈ ਦੀ ਨਹੀਂ ਉੱਥੋਂ,
ਓਏ
ਉਹ ਫਰਕ ਹੀ ਥੋੜਾ ਹੈ।
ਥੋੜਾ ਹੀ
ਕਿੱਧਰ ਗਿਆ
12 ਦੀ ਝਾਕ, ਇਹ
ਫਰਕ ਰਹਿ ਗਿਆ।
ਉਹ ਮੁੰਡਾ ਆ?
ਹਾਂ ਹਾਂ,
12 ਦੀ ਝਾਕ ਕਰਦਾ ਯਾਰ।
ਉਹ ਕਿੱਧਰ ਗਿਆ?
ਉਹ ਹੋ ਗਿਆ ਉਧਰ ਗਏ ਦੂਰ
ਹੋ ਗਿਆ।
ਓਰੇ ਆ ਬਈ, ਓ ਸੇਠ,
ਉਰੇ ਆ ਉਰੇ।
ਓਰੇ।
ਓਰੇ ਆ,
11.5 ਦਾ ਠੋਕ ਦੇ ਕਰ।
ਠੋਕਾਂਗੇ ਖਰਚਾ।
ਨਾ ਨਾ ਨਾ,
ਓਏ 12 ਦੀ ਝਾਕ ਕਰਦਾ ਯਾਰ।
ਓਰੇ ਆ,
ਸੌਦਾ ਨਿਬੜਿਆ ਕਰਿਆ।
ਸੌਦਾ ਨਿਬੜਿਆ ਗਿਆ, ਸੌਦਾ ਲਵੇ ਲੱਗਿਆ।
ਓਰੇ ਆ,
ਓ ਮੀਆਂ
ਆਊਗਾ।
ਓਏ ਆਊਗਾ ਮੋਟਰਸਾਈਕਲ ਲਿਆਊ ਉਹ।
ਔਰ ਯਾਰ ਕਰਦਾ ਸੌਦਾ ਦਾ ਦਿਆ ਕਰੋ ਭਰਾ, ਇਹਦਾ ਕੀ ਫਾਇਦਾ?
ਨਾ ਦੇ ਦਾਂਗੇ ਆਪਾਂ।
ਓਰੇ ਆ, ਓਰੇ
ਸੌਦਾ ਦਿਆ ਕਰੋ ਹੋਰ ਯਾਰ।
ਫੇਰ ਇਹ ਮੰਡੀ ਦੀ ਗੱਲ ਬਣੂਗੀ।
ਫੇਰ ਹੀ ਮੰਡੀ ਚੱਲੂਗੀ।
ਓ ਬਾਈ ਹੈਂ,
ਹੁਣ ਫੋਨ ਆ ਗਿਆ, ਲੈਣਾ ਨਹੀਂ।
ਯਾਰ ਮੈਂ ਤਾਂ ਹੁਣ ਸਾਈ ਵੀ ਮੈਂ ਤੇਰੇ ਵਾਸਤੇ ਕੱਢੀ ਖੜਾ ਸੀ ਜੇਬ ਚੋਂ।
ਨਾ, ਮੈਂ ਮੰਨ ਗਿਆ ਤੇਰੀ ਗੱਲ, ਮੈਂ ਲੈਂਦਾ ਨਹੀਂ ਹੈਗਾ। ਨਹੀਂ ਲੈਣਾ, ਮੈਂ ਜਵਾਬ ਨਹੀਂ ਦਿੰਦਾ। ਨਾ ਨਾ ਨਾ।
ਹੁਣ ਮੇਰੀ ਤਾਂ ਜ਼ਬਾਨ ਰੱਖੋ, ਅਗਲਾ ਤਾਂ ਵਿਚਾਰਾ ਲਵੇ ਲੱਗ ਗਿਆ।
ਤੁਸੀਂ ਵਿੱਚ ਕਿਉਂ ਫਸਦੇ ਹੋ ਜੇ ਬੰਦਿਆਂ ਦਾ ਜਿਹੜਾ ਜ਼ਬਾਨ ਦੀ ਨਹੀਂ ਪੱਕਾ
ਨਾ ਐ ਨਾ ਨਾ ਜਾਓ।
ਹੈ?
ਹੁਣ ਆਪਾਂ ਨੂੰ ਕੀ ਪਤਾ, ਮੈਂ ਤਾਂ ਨਵਾਂ ਆਇਆ ਵੀ ਕਿੱਥੋਂ ਨੇ ਕਿੱਥੇ ਦੇ ਨੇ।
ਉਹੀ ਤਾਂ ਗੱਲ ਹੈ, ਜਦੋਂ ਜ਼ਬਾਨ ਦੀ ਨਹੀਂ ਬੰਦਾ
ਲਾਡੇ ਵਾਲੇ ਨੇ ਵਸਾਈ ਹੁਣ ਤੇ
ਖੜੋ ਯਾਰ, ਐ ਕਿਉਂ ਕਰਦੇ ਹੋ ਤੁਸੀਂ?
ਇਹਨਾਂ ਦਾ ਆਪਣਾ ਬੇਵਕੂਫ ਹੁੰਦਾ, ਹੋਰ ਕੀ ਭੱਜਣਾ ਹੁੰਦਾ।
ਓਏ, ਉਹ ਲੈ ਜਾਓ ਹੁਣ, ਕੀ ਉਹ ਕਰਦੇ ਹੁਣ ਆਏ।
ਉਹਨੇ ਦੀ ਦੇ ਦੇ ਯਾਰ ਕਦੇ।
ਓ ਬਾਈ,
ਓਏ ਆ ਜਾ ਆ ਜਾ, ਓਏ ਖੜ ਜਾ ਤੂੰ।
ਓ ਖੜ ਜਾ ਯਾਰ ਤੂੰ ਨਾ। ਓ ਗੱਲ ਤਾਂ ਸੁਣ ਯਾਰ, ਓ ਮੇਰੀ ਤਾਂ ਸੁਣ ਯਾਰ ਗੱਲ।
ਭੱਜਣ ਵਾਲਾ ਕਿਉਂ ਗੱਲ
ਓ ਬਾਈ, ਬੱਕਰਾ ਮੈਂ ਉਹ ਜਿਵੇਂ ਮਰਜ਼ੀ ਵੀ ਲਿਆ, ਉਨੇ ਦਾ ਲੈ ਲਿਆ।
ਨਾ, ਮੈਂ ਲੰਦਾ ਬਈ।
ਫਿਰ ਮੇਰੀ ਜ਼ਬਾਨ ਕੱਚੀ ਕਰਾਤੀ ਤੇ ਤਾਂ ਮੇਰੀ ਜ਼ਬਾਨ ਕੱਚੀ ਕਰਾਤੀ ਨਾ।
ਨਾ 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 ਨਾ। ਲੋੜ ਨਹੀਂ, ਮੈਂ ਤੈਨੂੰ ਮੈਂ ਤੈਨੂੰ ਪਹਿਲੇ ਹੀ ਕਹਿੰਦਾ ਮੈਂ ਲੰਦਾ ਨਹੀਂ।
ਤੈਂ ਹਾਂ ਨਹੀਂ ਉਦੋਂ ਕਰਨੀ ਸੀ।
ਚਲ ਆਪਾਂ ਨੇ ਜਵਾਬ ਨਹੀਂ ਦਿੱਤਾ।
ਉਹਨੇ ਦੇ ਹੀ ਮੈਂ ਕਿਹਾ ਵੀ ਦੇ ਬੱਕਰਾ।
ਬਸ ਠੀਕ ਹੈ, ਤੈਨੂੰ ਮੈਂ ਲੰਦਾ ਨਹੀਂ, ਮੈਂ ਉੱਧਰ ਤਾਂ ਹੀ ਨਾ ਚਲਾ ਗਿਆ।
ਚੱਲ ਫਿਰ।
ਆ ਤੇਰਾ ਭਰਾ ਉਰੀ ਖੜਾ ਹੈ।
ਇਹਦਾ ਖੜਾ ਰਹਿਣ ਮੈਨੂੰ ਪਤਾ ਨਹੀਂ ਹੈਗਾ, ਇਹਦਾ ਹੋਰ ਰੋਲ ਹੈ।
ਚੱਲ ਕੋਈ ਨਹੀਂ, ਹੁਣ ਇਹ ਵੱਡੇ ਉਸ ਚ ਪੈਲਸ ਚ ਜਾਊ ਬੱਕਰਾ, ਹੋਟਲ ਵਾਲੇ ਨੂੰ ਨਹੀਂ ਦਿੰਦੇ।
ਹੈਲੋ, ਤੇਰਾ ਵਿਕ ਜੇ ਤਾਂ ਠੀਕ ਆ ਅੱਜ, ਨਹੀਂ 10,000 ਦਾ ਮੈਂ ਕੱਲ ਲੈ ਜਾਊ।
ਨਾ, ਐਡੀ ਸਾਨੂੰ ਸਮੱਸਿਆ ਨਹੀਂ ਹੈਗੀ,
ਕਿੰਨੇ ਦਾ ਹੋ ਗਿਆ ਤੀਰਾ ਹੁਣ?
ਛੋਟੇ ਵੀਰ ਗੱਲ ਸੁਣ, ਸੁਣ ਬਈ, ਮੈਂ ਦਊਂ ਜਵਾਬ, ਗੁੱਸਾ ਨਾ ਕਰੀ ਛੋਟੇ ਵੀਰ, ਤੂੰ ਸਾਡਾ ਭਾਈ ਹੈ, ਆ ਵੀ ਭਾਈ ਇਹਨੂੰ ਵੀ ਦੁਸ਼ਮਣ ਕੋਈ ਨਹੀਂ।
ਐਡੀ ਸਮੱਸਿਆ ਨਹੀਂ ਹੈਗੀ।
11,000 ਬੱਕਰੇ ਦਾ ਲਾਇਆ ਹੈ। 11 ਦਾ ਤਾਂ ਖੋਲਣੇ ਖੋਲ ਸਕਦਾ। ਜੇ ਅਗਲਾ ਭੱਜ ਗਿਆ ਭੱਜੇ ਤਾਂ ਨਹੀਂ ਭੱਜਿਆ,
ਆਪਾਂ ਨੇ।
ਚਾ ਫਿਰ ਖੜਾ ਰਹਿੰਦੇ।
ਗੱਲ ਮੁੱਕੀ।
ਲੈ ਮਿੱਤਰਾ ਐ ਕਰੀ, ਜੇ ਤਾਂ ਹੱਥਾਂ ਦੇ ਖੜਾ ਰਿਹਾ ਠੀਕ ਹੈ, ਨਹੀਂ ਅਗਲੀ ਮੰਡੀ 12,000 ਦਾ ਮੈਂ ਵੇਚ ਕੇ ਜਾਊਂ।
ਹੁਣ ਹਾਂ,
ਇਹ ਵੀ ਸਾਡੀ ਅੜੀ ਹੈ।
ਉਹ ਕੋਈ ਗੱਲ ਮੇਰੀ ਗੱਲ ਸੁਣ, ਇਹ ਵੀ ਜ਼ਬਾਨ ਦੀ ਗੱਲ ਹੁੰਦੀ ਆ, ਫ੍ਰੀ ਲੈ ਜਾ।
ਇਹਦਾ ਰਾਜੂ ਤੈਨੂੰ ਕਹਿ ਜੀ ਵੀ ਜਿੰਨੇ ਦਾ ਮਰਜ਼ੀ ਲੈ
ਹਾਂ,
ਤੇਰੇ ਬਾਅਦ ਚ
ਲੈ।
ਤੂੰ ਨਹੀਂ ਭੱਜਿਆ, ਅਗਲਾ ਭੱਜ ਗਿਆ ਭੱਜ ਗਿਆ।
ਦੇ ਦੀ ਚਾਹੇ, ਕੋਈ ਚੱਕਰ ਨਹੀਂ ਹੈਗਾ। ਹਾਂ ਹਾਂ, ਇਹ ਲੋਕ ਇਹ ਐਂ ਕਰਦੇ ਨੇ ਇਹ, ਇਹਨਾਂ ਪਿੱਛੇ ਖੜਨ ਦਾ ਹੀ
ਹਾਂ,
ਮੈਂ ਵੀ ਜ਼ੋਰ
ਫਾਇਦਾ ਨਹੀਂ।
ਤੂੰ ਨਹੀਂ ਭੱਜਿਆ, ਤੇਰਾ ਕੋਈ ਕਸੂਰ ਨਹੀਂ।
ਲਾਇਆ ਹੁਣ ਮੈਂ ਕਿਹਾ ਲੈ
ਕਿਉਂ ਵੀ
ਸੌਦਾ
ਨਾ ਨਾ
ਹੈ
ਨਾਲੇ ਮੈਂ ਕਿਹਾ ਮੁੜ ਕੇ ਉਹਦੇ ਮੈਂ ਸੌਦਾ ਤੂੰ ਗੜੀ ਨੂੰ ਕਰਿਆ ਸੀ, ਫਿਰ ਉਹਦਾ ਸੌਦਾ ਕਰਕੇ
ਸੌਦਾ ਕਰਾਉਣ ਤੋਂ ਪਹਿਲੇ ਹੀ ਯਾਰ 2000 ਫੜ ਕੇ ਜੇਬ 'ਚ ਪਾਇਆ ਕਰੋ ਅਗਲੇ ਤੋਂ।
ਭੱਜ ਗਿਆ ਭੱਜ
1000 2000 ਨਾ ਸੌਦਾ ਕਰਾਉਣ ਤੋਂ ਪਹਿਲੇ ਹੀ ਫੜਾਇਆ ਪਾਇਆ ਕਰੋ।
ਚਾਰ ਪੰਜ ਸਾਲ ਦਾ ਛੋਟੀ ਵੀ ਆ ਬਾਈ।
ਭੱਜ। ਹੁਣ ਤੇਰਾ 12 ਦਾ ਛੱਡ, 12.5 ਦਾ ਵੀ ਵੇਚਾਂਗੇ, ਕੋਈ ਲਿਆਵਾਂਗੇ ਵਧੀਆ ਗਾਹਕ ਇਹਦੇ ਵਾਸਤੇ।
ਇਹ ਤਾਂ ਵਿਕੀ ਜਾਣਾ।
ਵੇਚਣਾ ਇਹਨੇ ਕਰ ਰਹੇ ਨੇ ਹੈ, ਉਹ ਤੋਂ ਨਹੀਂ ਫੜੀ ਆਪਾਂ, ਮੈਂ ਤਾਂ ਮੈਨੂੰ ਹੀ ਦੰਦਾ ਦੇ ਜੇ ਕੱਢ ਕੇ।
ਸਾਈ ਫੜੀ ਨਹੀਂ ਤੂੰ? ਸਾਈ ਫੜੀ ਨਹੀਂ?
ਨਹੀਂ ਆਪਾਂ ਮਕਾ ਦੀ ਜੀ ਰਾਜੂ ਦੇ ਡੇਗਦੀ
ਉਹ ਵੀਰੇ
ਉਹ
ਦੀ ਗੱਲ
ਪਹਿਲੀ ਵਾਰ ਕੰਮ ਚੱਲਣ
ਸਾਈ ਤੇਰਾ
ਯਾਰ
ਲੱਗਿਆ
ਛੱਡ
ਓਏ ਐ
ਮਕਾ ਦੇ।
ਬੰਦੇ ਨੂੰ ਆਂਦਾ ਵੀ ਯਾਰ ਆਪਾਂ
ਨਹੀਂ ਪਖਾਏ ਵੀ ਅਗਲੇ ਦੀ ਮੰਡੀ ਚੱਲ ਪਏ, ਵੀ ਆਪਾਂ ਤਾਂ ਅਗਲੇ ਦਾ ਮਹੂਰਤ ਕਰੀਏ, ਨਵੀਂ ਮੰਡੀ ਹੈ।
ਇਹ ਇਹਨਾਂ ਇਹੀ ਮੇਰੇ ਮਿੱਤਰ ਨੇ ਪੁਰਾਣੇ, ਇਹਨਾਂ ਕਰਕੇ ਮੈਂ ਕਹਿੰਦੀ ਸੀ ਨਹੀਂ ਬੱਕਰਾ ਤਾਂ ਨਹੀਂ ਖੜਦਾ।
ਕਿਉਂ ਜੀ? ਹਾਂ ਹਾਂ,
ਮੈਂ ਵੀ ਗਿਆ ਉੱਥੇ ਜਾ ਕੇ, ਮੈਂ ਕਿਹਾ ਤੂੰ ਲਾ ਕੇ ਸਾਈ ਭਾਈ ਦੇ ਤੇ ਉਹਦੇ ਹੁਣ ਉਰੇ ਤੇਰੇ ਸਾਹਮਣੇ ਭੱਜ ਗਿਆ।
ਭੱਜ ਗਿਆ ਮਿੰਟਾਂ 'ਚ ਹੀ।
ਮੈਂ ਫਿਰ ਖੜਦਾ ਕਿਉਂ ਮੈਂ ਇੱਥੇ? ਚੱਲ ਫੇਰ ਨਹੀਂ ਆਏਗਾ ਤੂੰ ਪਹਿਲਾਂ ਉਧਰ
ਹਾਂ, ਵਿਕ ਜੂ ਬਾਈ, ਵਿਕ ਜੂ, ਵਿਕਣੋਂ ਨਹੀਂ ਰਹਿੰਦਾ ਤੇਰਾ, ਸਭ ਵਿਕੂਗਾ।
ਜੇ ਉਹ ਆ ਗਏ ਉਹ ਲੈ ਜਾਣਗੇ।